ਸੋਸ਼ਲ ਮੀਡੀਆ ਤੇ ਯੂਪੀ ਦੀ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਭਰਾਵਾਂ ਦੇ ਵੱਲੋਂ ਜੁਗਾੜ ਲਗਾ ਕੇ ਇੱਕ ਕਾਰ ਨੂੰ ਹੈਲੀਕਾਪਟਰ ਬਣਾਇਆ ਗਿਆ ਸੀ। ਪੁਲਿਸ ਦੇ ਵੱਲੋਂ ਇਸ ਜੁਗਾੜ ਨੂੰ ਫੇਲ ਕਰ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਇਸ ਗੱਡੀ ਨੂੰ ਜ਼ਬਤ ਕੀਤਾ ਗਿਆ। ਜਿਸ ਵਕਤ ਦੋ ਭਰਾ ਇਸ ਗੱਡੀ ਨੂੰ ਲੈ ਕੇ ਰੋਡ ਤੇ ਨਿਕਲੇ, ਪੇਂਟ ਕਰਵਾਉਣ ਲਈ ਜਾ ਰਹੇ ਸਨ, ਤਾਂ ਪੁਲਿਸ ਦੇ ਵੱਲੋਂ ਇਹਨਾਂ ਦਾ ਚਲਾਨ ਵੀ ਕੱਟਿਆ ਗਿਆ ਤੇ ਹੈਲੀਕਾਪਟਰ ਵਾਲੀ ਕਾਰ ਨੂੰ ਜ਼ਬਤ ਕਰਕੇ ਥਾਣੇ ਦੇ ਅੰਦਰ ਬੰਦ ਕਰ ਦਿੱਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ, ਇਹ ਦੋ ਭਰਾਵਾਂ ਦੇ ਵਿੱਚੋਂ ਇੱਕ ਭਰਾ ਦਾ ਵਿਆਹ ਸੀ, ਜਿਸ ਦੇ ਕਰਕੇ ਲਾੜੀ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਭਰਾਵਾਂ ਦੇ ਵੱਲੋਂ ਇਸ ਗੱਡੀ ਨੂੰ ਹੈਲੀਕਾਪਟਰ ਦੇ ਨਾਲ ਜੋੜ ਕੇ ਤਿਆਰ ਕੀਤਾ ਗਿਆ ਸੀ, ਤਾਂ ਜੋ ਆਉਣ ਵਾਲੀ ਨਵੀਂ ਦੁਲਹਨ ਨੂੰ ਇਸ ਹੈਲੀਕਾਪਟਰ ਵਾਲੀ ਕਾਰ ਦੇ ਵਿੱਚ ਲਿਆਇਆ ਜਾ ਸਕੇ। ਪਰ ਉਸ ਤੋਂ ਪਹਿਲਾਂ ਹੀ ਇਹਨਾਂ ਦਾ ਪਲਾਨ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਯੂਪੀ ਦੇ ਅੰਬੇਦਕਰ ਨਗਰ ਤੋਂ ਇਹ ਵੀਡੀਓ ਸਾਹਮਣੇ ਆ ਰਹੀ ਹੈ। ਇਸ ਦੇ ਬਾਰੇ ਗੱਡੀ ਦੇ ਮਾਲਕ ਦਾ ਕੀ ਕਹਿਣਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.